ਮੁਕਤਸਰ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਕੂੜੇ ਨੂੰ ਖਤਮ ਕਰਨ ਦੇ ਲਈ ਨਗਰ ਕੌਂਸਲ ਨੇ ਇੱਕ ਵੱਡਾ ਕਦਮ ਚੁੱਕਿਆ। ਕੁੱਲ ਇਕੱਤੀਵੇਂ ਟਿੱਪਰਾਂ ਦਾ ਟੈਂਡਰ ਲਗਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਪੰਦਰਾਂ ਟਿੱਪਰ ਸ਼ਹਿਰ ਦੇ ਵਿੱਚ ਪਹੁੰਚ ਗਏ ਨੇ ਤੇ ਬਾਕੀ ਸੋਲਾਂ ਟਿੱਪਰ ਵੀ ਜਲਦ ਹੀ ਆਉਣ ਵਾਲੇ ਨੇ। ਇਹ ਕਦਮ ਲੰਬੇ ਸਮੇਂ ਤੋਂ ਕੂੜੇ ਦੇ ਢੇਰਾਂ ਦੇ ਕਾਰਨ ਪਰੇਸ਼ਾਨ ਸ਼ਹਿਰ ਵਾਸੀਆਂ ਨੂੰ ਇੱਕ ਵੱਡੀ ਰਾਹਤ ਤੇ ਪਰ ਹੁਣ ਹਰ ਵਾਰਡ ਦੇ ਵਿੱਚ ਇੱਕ ਟਿੱਪਰ ਕੰਮ ਕਰੇਗਾ, ਜੋ ਕਿ ਗਿੱਲੇ ਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਚੁੱਕੇਗਾ। ਇਹ ਯੋਜਨਾ ਤਹਿਤ ਸਫਾਈ ਸੇਵਕਾਂ ਨੂੰ ਇਹਨਾਂ ਟਿੱਪਰਾਂ ਨੂੰ ਚਲਾਉਣ ਦੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ, ਤਾਂ ਜੋ ਇਹ ਜਲਦ ਤੋਂ ਜਲਦੀ ਸੇਵਾਵਾਂ ਸ਼ੁਰੂ ਕਰ ਸਕਣ। ਉਸ ਦੇ ਨਾਲ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਬਣੇ ਅਸਥਾਈ ਕੂੜੇ ਦੇ ਡੰਪਾਂ ਨੂੰ ਵੀ ਛੁਟਕਾਰਾ ਮਿਲੇਗਾ, ਜਿਨ੍ਹਾਂ ਕਾਰਨ ਲੋਕਾਂ ਨੂੰ ਬਦਬੂ, ਗੰਦਗੀ ਤੇ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਕੂੜੇ ਨੂੰ ਸਿੱਧਾ ਸਦਰਵਾਲਾ ਵਿਖੇ ਬਣੇ ਵੱਡੇ ਡਿੰਪਿੰਗ ਪੁਆਇੰਟ ਤੇ ਲਿਜਾਇਆ ਜਾਵੇਗਾ। ਨਗਰ ਕੌਂਸਲ ਨੇ ਪ੍ਰਧਾਨ ਸ਼ਮੀ ਤੇਰੀਆ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਕੂੜੇ ਨੂੰ ਸੜਕਾਂ ਤੇ ਗਲੀਆਂ ਦੇ ਵਿੱਚ ਸੁੱਟਣ ਦੀ ਬਜਾਏ ਟਿੱਪਰਾਂ ਦੇ ਵਿੱਚ ਪਾ ਕੇ ਸਹਿਯੋਗ ਕਰਨ, ਤਾਂ ਜੋ ਸ਼ਹਿਰ ਦੀ ਸਫਾਈ ਬਣੀ ਰਹੇ ਅਤੇ ਲੋਕ ਬਿਮਾਰੀਆਂ ਤੋਂ ਬਚੇ ਰਹਿਣ।
ਰਾਜਕੁਮਾਰ ਪ੍ਰਧਾਨ ਸਿੱਪਰੀ ਦਾ ਬੋਲਦਾ। ਮੈਨੂੰ ਪਹਿਲੇ ਵੀ ਇਹਨਾਂ ਨੇ ਬਣਾਇਆ ਸਰਬਸੰਮਤੀ ਨਾਲ ਪ- ਪ੍ਰਧਾਨ, ਹੁਣ ਫਿਰ ਇਹਨਾਂ ਨੇ ਸਰਬਸੰਮਤੀ ਨਾਲ ਬਣਾ ਦਿੱਤਾ ਇੱਕ ਸਾਲ ਵਾਸਤੇ।
ਪਹਿਲਾਂ ਕਿੰਨੀ ਵਾਰੀ ਪ੍ਰਧਾਨ ਰਹੇ ਹੋ?
ਚਾਰ ਵਾਰੀ ਮੈਂ ਪਹਿਲਾਂ ਰਿਹਾ, ਹੁਣ ਪੰਜਵੀਂ ਵਾਰੀ ਤਾਂ ਬਣ ਜਾ ਰਿਹਾ।
ਸ਼ਹਿਰ ਲਈ ਕੀ ਕੀ ਕਰ ਰਹੇ ਹੋ ਪ੍ਰਧਾਨ? ਜਾਂ ਮੁਲਾਜ਼ਮਾਂ ਲਈ ਆਪਦੇ?
ਸ਼ਹਿਰ ਵਾਸਤੇ ਅਸੀਂ ਸ਼ਹਿਰ ਵਾਸਤੇ ਅਸੀਂ ਮੰਗ ਕੀਤੀ ਹੈ ਪ੍ਰਧਾਨ ਜੀ ਨੂੰ ਵੀ ਤਾਂ ਬ- ਬੰਦੇ ਭਰਤੀ ਕੀਤੇ ਜਾਣ ਤੇ ਆਪਣੇ ਡਰਾਈਵਰ ਭਰਤੀ ਕੀਤੇ ਜਾਣ, ਛੋਟੇ ਹਾਥੀ ਆਉਣ ਤੇ ਸਮਾਨ ਸਮੂਨ ਜਿਹੜਾ ਵੀ ਲਿਆਉਣਾ ਕੰਮ ਵਾਸਤੇ ਉਹ ਲਿਆਇਆ ਜਾਵੇ।
ਜੀ, ਕਿੰਨੇ ਬੰਦਿਆਂ ਦੀ ਤੁਹਾਨੂੰ ਲੱਗਦਾ ਸ਼ਹਿਰ ਵਿੱਚ ਲੋੜ ਹੈਗੀ ਹੈ ਕੋਈ?
ਸਾਨੂੰ ਘੱਟੋ ਘੱਟ ਤਿੰਨ ਸੌ ਬੰਦਾ ਚਾਹੀਦਾ ਹੈ।
ਕਾਰਨ ਕੀ ਹੈ, ਭਰਤੀ ਕਿਉਂ ਘੱਟ ਕੀਤੀ ਜਾਂਦੀ ਹੈ?
ਇਹ ਜੀ ਸਨ ਸਤਾਨਵੇਂ ਤੋਂ ਭਰਤੀ ਤੇ ਹੋਈ ਹੀ ਨਹੀਂ। ਉਹਦੇ ਬਾਅਦ ਹੁਣ ਬੰਦੇ ਸਾਰੇ ਸਾਡੇ ਕੋਲ ਹੈਗੇ ਆ ਨਾ।
ਕਿ ਆਈ ਹੈ।
ਅੱਜ ਤੋਂ ਪਹਿਲਾਂ ਪੰਦਰਾਂ ਟਿੱਪਰ ਆਏ ਆ ਜੀ, ਜੋ ਇਹਨਾਂ ਦੀ ਸਭ ਦੇ ਪ੍ਰਧਾਨ ਦੀ ਜਿਹੜੇ ਸਵੀਪਰ, ਜਿਹੜੇ ਸਾਡੇ ਜਿੰਨੇ ਬੰਦੇ ਕੰਮ ਕਰਦੇ, ਉਹਨਾਂ ਨੇ ਛੋਟੇ ਹਾਥੀ ਗਏ ਆ ਪੈਂਤੀ ਲਿਆਉਣ ਵਾਸਤੇ, ਪੰਦਰਾਂ ਆ ਗਏ, ਸੋਲਾਂ ਹਾਥੀ ਹੋਰ ਆਣੇ ਆ। ਔਰ ਮੈਂ ਇੱਕ ਜ਼ਿਲ੍ਹੇ ਪ੍ਰਧਾਨ ਦਾ ਵੀ ਧੰਨਵਾਦ ਕਰਦਾ ਕਿ ਸਾਡਾ ਪੰਜਵੀਂ ਵਾਰੀ ਸਾਡੇ ਰਾਜਕੁਮਾਰ ਜੀ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ। ਹੁਣ ਇਹਨਾਂ ਨੇ ਡਿਮਾਂਡ ਕੀਤੀ, ਜਿਹੜੇ ਬੰਦੇ ਰੱਖਣੇ ਆ ਉਹ ਪਹਿਲ ਦੇ ਆਧਾਰ ਤੇ ਉਹ ਰੱਖੇ ਜਾਣਗੇ ਜਿਹੜਾ ਕਮੇਟੀ 'ਚ ਕੰਮ ਕਰਦੇ ਪੁਰਾਣੇ, ਪਹਿਲ ਉਹਨਾਂ ਦੀ ਆ, ਬਾਕੀ ਫਿਰ ਰੱਖਾਂਗੇ। ਹੁਣ ਇਹਨਾਂ ਦੀ ਅਗਾਂਹ ਮਿਹਨਤ ਆ ਸਦਕੇ ਆ ਵੀ ਜੋ ਬਾਕੀ ਸੋਲਾਂ ਟਿੱਪਰ ਆ ਜਾਣਗੇ, ਡੋਰ ਟੂ ਡੋਰ ਦਿੱਤੇ ਜਾਣਗੇ। ਪੈਂਤੀ ਡਰਾਈਵਰ, ਪੈਂਤੀ ਹੈਲਪਰ ਅਸੀਂ ਉਹ ਰੱਖਣ ਲੱਗੇ ਆ। ਇੱਕ ਹਰ ਹਰ ਇੱਕ ਵਾਰਡ 'ਚ ਇੱਕ ਜਾਊਗਾ ਟਿੱਪਰ, ਨਾਲ ਦੋ ਬੰਦੇ।
ਪ੍ਰਧਾਨ ਜੀ, ਸ਼ਹਿਰ ਨੂੰ।